ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸਰਹਾਲੀ, ਵੱਡੀ ਸਰਹਾਲੀ ਤੁਸੀਂ ਵਿਜ਼ਿਟ ਕਰਨੀ ਆ। ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਹਰੀਕੇ ਪੱਤਣ ਤੋਂ ਕੋਈ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ। ਹਰੀਕੇ ਤੋਂ ਜਦੋਂ ਆਪਾਂ ਅੰਮ੍ਰਿਤਸਰ ਨੂੰ ਆਉਂਦੇ ਹਾਂ ਤੇ ਬਿਲਕੁਲ ਰਸਤੇ ਵਿੱਚ ਪੰਦਰਾਂ ਸੋਲਾਂ ਕਿਲੋਮੀਟਰ ਜਦੋਂ ਤੁਸੀਂ ਸਫ਼ਰ ਤੈਅ ਕਰੋਗੇ ਸਰਹਾਲੀ ਆਉਂਦਾ। ਅੱਗੇ ਨੌਸ਼ਹਿਰੇ ਪੰਨੂਆਂ ਕਸਬਾ ਇੱਕ ਸ਼ਹਿਰ ਆਉਂਦਾ, ਠੀਕ ਹੈ ਜੀ। ਹੈਪੀ ਵੀਰ ਦੇ ਘਰ ਆਇਆ ਦੋਸਤੋ। ਇੱਥੋਂ ਤਕਰੀਬਨ ਆਪਾਂ ਪਹਿਲਾਂ ਵੀ ਇੱਕ ਦੋ ਵੀਡੀਓ ਪਾਈਆਂ ਸੀ। ਅੱਜ ਇਸ ਵੀਡੀਓ ਦੇ ਵਿੱਚ ਇੱਕ ਨਗ ਵੀਰ ਸੇਲ ਕਰਦਾ ਪਿਆ, ਇੱਕ ਵਹਿੜ ਤੁਹਾਨੂੰ ਦਿਖਾਵਾਂਗੇ। ਕ੍ਰੋਸ ਬਰੀਡ ਆ, ਸਾਹੀਵਾਲ ਦੇ ਵਿੱਚ ਕ੍ਰੋਸ। ਪਹਿਲਾ ਸੂਆ ਵੀਰ ਉਹਨਾਂ ਨੇ ਘਰੇ ਦੀ ਚਵਾਈ ਕੀਤੀ ਆ। ਪਹਿਲੇ ਸੂਏ ਦੀ ਮਗਰ ਵੱਛੀ ਵੀ ਆ, ਠੀਕ ਆ ਜੀ। ਇਹ ਪਹਿਲੇ ਸੂਏ ਦੀ ਵੱਛੀ ਤੁਹਾਨੂੰ ਦਿਖਾ ਦਿਆਂਗੇ। ਹੁਣ ਦੂਜਾ ਸੂਆ ਇਹ ਵਹਿੜ ਸੂਣ ਵਾਲੀ ਆ। ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਗੱਭਣ ਤਿਆਰੀ ਤੇ ਆ ਵਹਿੜ। ਤਰੀਕ ਅੱਜ ਵੀਹ ਜੁਲਾਈ, ਤੁਸੀਂ ਨੋਟ ਕਰ ਲਓ। ਸਮਾਂ ਕੋਈ ਦੁਪਹਿਰ ਦੇ ਦੋ ਕੁ ਵਜੇ ਦਾ ਹੈ, ਆਪਾਂ ਵੀਡੀਓ ਬਣਾ ਰਹੇ ਹਾਂ। ਕੋਈ ਵੀ ਭਰਾ ਖਰੀਦਦਾਰ ਆਪਣੀ ਵੀਡੀਓ ਵੇਖ ਕੇ ਆ ਰਿਹਾ ਤੇ ਸਾਰੇ ਵੀਰਾਂ ਨੂੰ ਬੇਨਤੀ ਆਪਾਂ ਕਰਦੇ ਹੁੰਦੇ ਆ, ਸਟਾਰਟਿੰਗ ਤੋਂ ਇੱਥੇ ਆਣ ਕੇ ਮੇਰਾ ਭਰਾ ਤਿੱਪ ਕੇ ਤਸੱਲੀ ਤੁਸੀਂ ਕਰਨੀ ਆ, ਕਿਉਂਕਿ ਗੱਭਣ ਵਹਿੜ ਆ, ਤਿੱਪ ਕੇ ਆਪਣੀ ਲੈ ਕੇ ਜਾਇਓ, ਠੀਕ ਆ ਜੀ। ਸੂਏ ਸੂਏ ਪਸ਼ੂ ਹੁੰਦੇ ਆ ਤੇ ਬਿਲਕੁਲ ਦੋ ਟਾਈਮ ਚੋਇਆ ਕਰੋ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ ਸੰਧੂ?
ਠੀਕ ਠਾਕ ਆ?
ਵਾਹ, ਬਹੁਤ ਵਧੀਆ।
ਹੋਰ ਹੈਪੀ?
ਬਸ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਮਾਰੀ ਜਾਂਦਾ ਫੜਕਾ?
ਵਾਹ, ਪੂਰੀਆਂ, ਚਲੋ ਕਿਰਪਾ ਮਾਲਕ ਦੀ।
ਅੱਛਾ, ਠੀਕ ਆ, ਠੀਕ ਆ।
ਹਾਂਜੀ ਹਾਂਜੀ। ਹੋਰ ਤੁਸੀਂ ਸੁਣਾਓ?
ਬੜੇ ਵਧੀਆ ਹੈਪੀ ਵੀਰੇ, ਠੀਕ ਠਾਕ ਆ।
ਚਲੋ ਵਧੀਆ ਚਾਹੀਦਾ।
ਤੇ ਮਾਲ ਹੈਪੀ ਵੈਸੇ ਆਪਣੇ ਕੋਲ ਜਿੰਨਾ ਵੀ ਹੈ ਤਕਰੀਬਨ, ਚਲੋ ਘਰੇ ਵੀ ਤੁਸੀਂ ਡੰਗਰ ਪਸ਼ੂ ਰੱਖੇ ਆ।
ਹਾਂਜੀ ਹਾਂਜੀ, ਘਰ ਦਾ ਹੀ ਆਪਣੇ ਤੋਂ, ਇਹ ਵੀ ਵੈੜ ਆਪਣੇ ਘਰ ਦੀ ਹੀ।
ਹਾਂ ਠੀਕ ਆ।
ਹਾਂਜੀ, ਪਹਿਲਾਂ ਆਪਾਂ ਇਸ ਸੂਆ ਚੋਈ ਇੱਕ, ਹਾਂਜੀ, ਵੱਛੀ ਆਪਾਂ ਪਾਲੀ।
ਹਾਂ ਠੀਕ ਆ। ਤੇ ਪਹਿਲਾਂ ਵੀ ਆਪਾਂ ਪਸ਼ੂ ਘਰੋਂ ਤਿੰਨ ਚਾਰ ਪਿਛਲੇ ਸਾਲ ਦੀ ਗੱਲ ਆ ਵੇਚੇ ਸੀਗੇ।
ਹਾਂਜੀ ਹਾਂਜੀ, ਉਹ ਇਦਾਂ ਕਰਦੇ ਰਹੀਦਾ ਸੇਲ, ਲੇਬਰ ਲੂਬਰ ਰੱਖਣਾ ਤੈਨੂੰ ਪਤਾ ਫਿਰ।
ਆ ਲੇਬਰ ਦੇ ਖਣੋ ਆ।
ਹਾਂਜੀ ਹਾਂਜੀ, ਹੁਣ ਵੀ ਉਹ ਇਦਾਂ ਚਲੋ, ਓਏ ਆ ਚਲੋ ਇਦਾਂ ਚੱਲਦਾ ਰਹਿੰਦਾ ਕੰਮ ਤੇ।
ਚਲੋ ਕੁਝ ਕੁ ਰਲ ਗਿਆ, ਕੁਝ ਕੁ ਕਿਤੇ ਨਾ ਕਿਤੋਂ ਆ ਵੀ ਗਿਆ ਪਸ਼ੂ ਹੱਥ 'ਚ ਤੇ ਸੇਲ ਸੂਲ ਵੀ ਕਰ ਲਿਆ, ਹਨਾ।
ਹਾਂਜੀ,
ਠੀਕ ਆ। ਹੋਰ ਵਾਹੀ ਬੂਈ ਦਾ ਕਿਵੇਂ ਆ?
ਬਸ ਵਾਹੀਦਾ ਵਧੀਆ, ਕਿਰਪਾ।
ਆਪ ਹੀ ਕਰਦੇ ਫਿਰ?
ਹਾਂਜੀ, ਆਪ ਹੀ ਆਪ ਕਿਰਪਾ ਬਾਬੇ, ਚਲੋ ਚੱਲੀ ਜਾਂਦਾ।
ਚੱਲ ਵਧੀਆ, ਠੀਕ ਆ, ਠੀਕ ਆ।
ਹਾਂਜੀ
ਹੱਸਦੇ ਸੀ, ਮੈਂ ਕਿਹਾ ਵੀ ਹੈਪੀ ਸਾਲ ਹੋ ਗਿਆ, ਮੈਂ ਕਿਹਾ ਵਿਆਹ ਵੀ ਹੋ ਗਿਆ ਤਾਂ ਹੈਪੀ ਦਾ ਵਿੱਚ ਕਰਾਇਆ ਨਹੀਂਗਾ, ਵੀ ਤਿਆਰੀ ਆ ਵਿਆਹ ਦੀ, ਹਨਾ।
ਹਾਂਜੀ ਹਾਂਜੀ, ਚਲੋ ਹੋ ਗਈ ਕਿਰਪਾ ਮਾਲਕ ਦੀ ਤੇ ਹੋਈ ਜਾਣਾ।
ਹੈ
ਚਲੋ ਹੋ ਗਈ ਕਿਰਪਾ ਤੇ ਹੋਈ ਜਾਣਾ।
ਨਹੀਂ ਪੱਕ ਠੱਕ ਹੋ ਗਈ ਹੈ ਕਿ ਨਹੀਂ?
ਨਹੀਂ, ਅਜੇ ਤਾਂ ਨਹੀਂ ਹੋਈ ਬਸ।
ਤੇ ਕਰੀਏ ਕਿਤੇ ਨਾ ਕਿਤੇ ਸਿਆਲ ਚ, ਮਾਤਾ ਨੂੰ ਵੀ ਕਹਿ ਦਿੰਦੇ, ਮਾਤਾ ਕਰੀਏ ਸਿਆਲ ਚ ਵਿਆਹ ਮੁੰਡੇ ਦਾ।
ਚਲੋ ਕੋਈ ਨਾ,
ਨਹੀਂ ਹੋ ਜਾਊਗਾ।
ਚਲੋ ਕੋਈ ਨਹੀਂ।
ਵਧੀਆ ਵਧੀਆ। ਤੇ ਹੈਪੀ ਅੱਜ ਵੀਰੇ ਇੱਕ ਜਿਹੜੀ ਵਹਿੜ ਆਪਾਂ ਸੇਲ ਕਰਦੇ ਆ, ਗੱਭਣ ਆ, ਤਿਆਰੀ ਵਾਲੀ ਆ।
ਹਾਂਜੀ ਹਾਂਜੀ ਹਾਂਜੀ।
ਤਕਰੀਬਨ ਦਿਨਾਂ ਦੀ ਗੱਲ ਕਰ ਲਈਏ ਤੇ ਦਿਨ ਪੂਰੇ ਹੋਏ ਖਲੋਤੇ ਆ ਜਾਂ ਉੱਪਰ ਲੈਂਦੀ ਆ ਜੇ ਦਿਨ?
ਨਹੀਂ, ਦਿਨ ਪੂਰੇ ਹੋਏ ਇਹਦੇ ਬਸ। ਹਾਂਜੀ, ਬਸ ਉੱਪਰ ਹੀ ਖੜਨੇ, ਦੋ ਚਾਰ ਖੜੂਗੀ ਹੁਣ, ਇਹਦੇ ਲੈ ਜਾਊ ਉਦਾਂ ਦੋ ਚਾਰ।
ਠੀਕ ਹੈ ਵੀਰੇ, ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਬਾਕੀ ਪਹਿਲੇ ਸੂਏ ਦੁੱਧ ਕਿੰਨਾ ਕੁ ਚਵਾ ਗਈ ਸੀ?
ਇਹ ਚੌਦਾਂ ਕੁ ਲੀਟਰ ਚ ਹੋਇਆ ਭਾਬੀ ਲੈ ਸੂਈ। ਹਾਂਜੀ, ਨਾਰਮਲ ਸੇਵਾ ਤੇ।
ਚੌਦਾਂ ਕੁ ਲੀਟਰ, ਠੀਕ ਆ। ਲਓ ਵੀ ਚੌਦਾਂ ਲੀਟਰ ਭਰਾਵੋ ਪਹਿਲੇ ਸੂਏ ਦੁੱਧ ਚਵਾਇਆ ਇਸ ਵੈੜ ਨੇ।
ਹਾਂਜੀ ਹਾਂਜੀ
ਦਿਨ ਤਕਰੀਬਨ ਕੰਪਲੀਟ ਹੀ ਆ।
ਹਾਂਜੀ ਹਾਂਜੀ, ਕੰਪਲੀਟ ਹੀ ਹੈ ਬਸ।
ਲੈ ਜੇ ਉੱਪਰ ਲੈ ਜੇ, ਚਾਰ ਲੈ ਜੇ, ਦੋ ਲੈ ਜੇ, ਚਾਰ ਲੈ ਜੇ, ਇੰਨੇ ਕੁ ਦਿਨ ਕਰਮਾਂ ਵਾਲੀ ਉੱਪਰ ਲੈਂਦੀ ਆ। ਅਡਰ ਕੁਆਲਿਟੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਬੈਕ ਸਾਈਡ ਤੋਂ ਮਾੜਾ ਜਿਹਾ ਹੈਪੀ ਉਧਰੋਂ ਹਿਲਾ ਦੇ ਇਹਨੂੰ ਕਰਦੇ ਪ੍ਰੋਪਰ।
ਹਲੇ।
ਇੱਕ ਵਾਰੀ ਮੇਰਾ ਭਰਾ ਤਸੱਲੀ ਨਾਲ ਦੇਖ ਲਓ। ਬਿਲਕੁਲ ਰੈੱਡ ਕਲਰ ਦੇ ਵਿੱਚ ਵੈੜ ਆ, ਖੂਬਸੂਰਤ ਆ। ਇਧਰੋਂ ਮੈਂ ਤੁਹਾਨੂੰ ਤਸੱਲੀ ਨਾਲ ਦਿਖਾ ਰਿਹਾ। ਛੱਡ ਦਿਓ ਜੀ, ਆ ਲਓ।
ਆ ਮੇਰਾ ਭਰਾ ਚੈੱਕ ਕਰੋ, ਆਰਡਰ ਕੁਆਲਿਟੀ ਦੇਖੋ, ਇਹ ਵੀ ਨਹੀਂ ਵੀ ਗਰਮ ਆ, ਠੀਕ ਆ ਜੀ। ਗਰਮ ਸ਼ਰਦ ਦਾ ਮਤਲਬ ਕੋਈ ਮਸਲਾ ਹੀ ਕੋਈ ਨਹੀਂਗਾ।
ਨਾ ਨਾ, ਜਿੱਦਾਂ ਮਰਜੀ ਜਿੱਦਾਂ ਮਰਜੀ ਭਾਵੇਂ ਥੱਲੇ ਦੀ ਉਧਰ ਉਧਰ ਹੀ ਲੰਘ ਜਾਓ, ਇਹ ਮਜਾਲ ਹੈ ਲਿਖੀ।
ਆ ਲਓ ਜੀ, ਸੀਲ ਸਾਊ ਆ।
ਲਓ।
ਇਹ ਬਹੁਤਾ ਆਪਣੀਆਂ ਭੈਣਾਂ ਜਿਹੜੀਆਂ, ਠੀਕ ਆ ਜੀ, ਇੱਕ ਠੰਡੇ ਧੀਰੇ ਪਸ਼ੂ ਖਰੀਦਣ ਦੀਆਂ ਚਾਹਵਾਨ ਆ, ਕਿਉਂਕਿ ਚੁਆਈ ਕਰਦੀਆਂ ਨੇ, ਚੰਗੇ ਚੰਗੇ ਡੇਅਰੀ ਫਾਰਮ ਵੀ ਮੇਰੀਆਂ ਭੈਣਾਂ ਚਲਾ ਰਹੀਆਂ ਨੇ ਤੇ ਉਹਨਾਂ ਦੇ ਮਤਲਬ ਦੀ ਸ਼ੈ ਆ। ਇਧਰੋਂ ਮੈਂ ਤੁਹਾਨੂੰ ਕੋਈ ਲਾਗਿਓਂ ਵਿਖਾਵਾਂ ਤੇ ਕਰੋ ਚੈੱਕ।
ਆ ਵੇਖੋ।
ਮੁੱਠੀ ਮੁੱਠੀ ਥਣ, ਸਪੇਸ ਗੈਪ ਚੰਗਾ ਆਪਸੀ ਥਣਾਂ ਦਾ। ਬਾਕੀ ਤੁਸੀਂ ਨਖੇੜ ਸਾਹਮਣੇ ਦੇਖ ਹੀ ਰਹੇ ਜੇ।
ਹਾਂਜੀ, ਇਹ ਅੱਗੇ ਨਿਕਲੀ।
ਆ ਜਿੱਦਾਂ ਮਰਜ਼ੀ ਵੇਖੋ, ਐਡੀ ਧੀਰੀ, ਐਡੀ ਠੰਡੀ ਸੀਲ ਸਾਊ। ਵੈਸੇ ਵਹਿੜ ਆਪਾਂ ਵੇਖਦੇ ਆ ਤੇ ਵੇਖਦੇ ਬੜੀ ਘੱਟ ਆ, ਉਹ ਵੀ ਕਿਤੇ ਨਾ ਕਿਤੇ ਸਾਹੀਵਾਲ ਕ੍ਰਾਸ ਬਰੀਡ ਦੇ ਵਿੱਚ।
ਹਾਂਜੀ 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 ਇਹਨੂੰ ਪਰਵਾਹ ਹੀ ਨਹੀਂ ਕੋਈ, ਜਿੱਦਾਂ ਮਰਜੀ ਕੋਈ ਚੋਈ ਹੈ।
ਮੈਂ ਨਾ ਵੀ ਇਹ ਹੈਪੀ ਹਲਾਇਆ ਨਹੀਂ ਹਿੱਲਣੀ ਹਨਾ, ਉਹ ਗੱਲਬਾਤ ਆ।
ਨਾ ਨਾ, ਇਹ ਨਹੀਂ, ਜਿਹੜੇ ਬੰਨੇ ਮਰਜੀ ਧਾਰਾ ਮਾਰੀ ਹੈ, ਭਾਵੇਂ ਹੁਣ ਮਾਰੀ ਤਾਂ ਵੀ ਨਹੀਂ ਕੋਈ ਚੱਕਰ।
ਲਓ ਜੀ, ਚੌਦਾਂ ਕਿਲੋ ਦੋਸਤੋ ਪਲੂਣ ਨੇ ਦੁੱਧ ਚਵਾਇਆ। ਇਧਰੋਂ ਮੈਂ ਤੁਹਾਨੂੰ ਸਾਰੇ ਪਾਸੇ ਦਿਖਾ ਦਿਆਂ ਇੱਕ ਵਾਰੀ ਲੇਵਾ। ਇੱਧਰ ਬਹਿਣੀ ਵਾਲੇ ਪਾਸਿਓਂ ਤੁਸੀਂ ਮਾਰੋ ਝਾਤ। ਕਈ ਵਾਰ ਆਉਂਦਾ ਵੀ ਪਸ਼ੂ ਓਪਰਾ ਬੰਦਾ ਵੇਖ ਕੇ ਥੋੜਾ ਜਿਹਾ, ਜਿਵੇਂ ਆਪਾਂ ਲਾਗੇ ਬੈਠੇ ਹਾਂ, ਓਪਰਾ ਪਸ਼ੂ ਬੰਦਾ ਵੇਖ ਕੇ ਵੀ ਕਿਤੇ ਨਾ ਕਿਤੇ ਡਰਦਾ ਡੁੱਕਰਦਾ। ਪਰ ਆਹ ਤੁਸੀਂ ਸਾਹਮਣੇ ਵੇਖੋ, ਨਾਰਮਲ ਦਰਮਿਆਨੀ ਜਿਹੜੀ ਭਲੂਣ ਲੇਵੇ ਦੇ ਉੱਪਰ ਤੁਹਾਨੂੰ ਨਜ਼ਰ ਆ ਸਕਦੀ ਆ। ਸੂਣ ਤੋਂ ਬਾਅਦ, ਭਲੂਣ ਉਤਰਨ ਤੋਂ ਬਾਅਦ ਜਿਹੜਾ ਥਣ ਤਕਰੀਬਨ ਹੱਥੀ ਮੁੱਠੀ ਦਾ ਨਿਕਲ ਕੇ ਸਾਹਮਣੇ ਆ ਜਾਊਗਾ। ਤੇ ਬਾਕੀ ਉਦਾਹਰਨ ਫੋਰ ਐਗਜ਼ਾਮਪਲ, ਠੀਕ ਹੈ ਜੀ, ਦੇਖ ਲਈਏ ਤੁਸੀਂ, ਚੰਗੀ ਆ, ਸਾਫ ਸੁਥਰੀ ਵੈੜ ਆ, ਫੇਸ ਕੁਆਲਿਟੀ ਚੰਗੀ ਆ। ਆ ਮੂੰਹ ਮੱਥੇ ਤੋਂ ਦੂਜਾ ਸੂਆ ਸੂਣ ਵਾਲੀ ਆ, ਠੀਕ ਆ ਜੀ। ਤੇ ਕ੍ਰੋਸ ਬਰੀਡ ਆ, ਠੰਡੀ ਧੀਰੀ ਪੂਰੀ। ਪਿਛਲੇ ਸੂਏ ਦੀ ਇੱਧਰ ਤੁਹਾਨੂੰ ਵੱਛੀ ਦਿਖਾ ਦਿੰਦੇ ਆ। ਮਗਰਲੇ ਸੂਏ, ਠੀਕ ਆ ਜੀ, ਪਿਛਲੇ ਸਾਲ ਸੂਈ ਸੀ ਜਦੋਂ ਆਹ ਵੱਛੀ ਨੂੰ ਜਨਮ ਦਿੱਤਾ, ਸਾਹੀਵਾਲ ਅੰਗ ਦੇ ਵਿੱਚ ਮਗਰ ਵੱਛੀ ਸੀਗੀ। ਇਸ ਵਾਰ ਫਿਰ ਇਹ ਹੈਪੀ ਹੈ ਕਿ ਟੀਕਾ ਵੀਰ ਭਰਾਇਆ ਸੀ ਨੂੰ
ਹਾਂਜੀ, ਟੀਕਾ ਭਰਾਇਆ ਇਹ।
ਜਾਂ ਟੀਕਾ ਵੀ ਫਿਰ ਇਸੇ ਤਰ੍ਹਾਂ ਸਾਹੀਵਾਲ ਦਾ ਹੀ।
ਹਾਂਜੀ, ਇਹ ਬਹੁਤ ਵਧੀਆ ਭਰਾਇਆ ਇਹ ਸਾਹੀਵਾਲ ਦਾ ਜੀ।
ਚਲੋ ਕੱਲ ਨੂੰ ਕੋਈ ਚੰਗੀ ਕਰਮਾਂ ਵਾਲੀ ਫਿਰ ਕੋਈ ਬੱਚਾ ਬੁੱਚਾ ਚੰਗਾ ਪਾ ਦੂ।
ਹਾਂਜੀ, ਵੱਛੀ ਦਊਗੀ ਕਰਮ ਵਾਲੀ। ਹਾਂਜੀ, ਨਹੀਂ ਬੱਚਾ ਵਧੀਆ ਪਾਊਗੀ, ਵੱਛੀ ਦਾ ਹੀ ਪਾਊਗੀ ਬੱਚਾ ਜੀ।
ਠੀਕ ਆ,
ਹਾਂਜੀ, ਫੁੱਲ ਆਪਾਂ ਵਧੀਆ ਟੀਕਾ ਭਰਾਇਆ ਸੀ ਇਹਦੇ।
ਠੀਕ ਆ।
ਹਾਂਜੀ,
ਤੇ ਬਾਕੀ ਦੁੱਧ ਹੈਪੀ ਵੀਰੇ, ਦੁੱਧ ਦੀ ਫੈਟ ਫੂਡ ਵੀ ਚੰਗੀ ਹੁੰਦੀ ਹੈ
ਹਾਂ, ਇਹਦਾ ਤੇ ਮੱਝਾਂ ਵਰਗਾ ਦੁੱਧ ਆ ਤੇ। ਹਾਂਜੀ ਹਾਂਜੀ, ਗਾਂ ਵਾਲਾ ਤੇ।
ਆ, ਕਿਉਂਕਿ ਬਹੁਤੇ ਭਰਾ ਆਪਣੇ ਕਹਿ ਦਿੰਦੇ ਆ ਵੀ ਭਾਜੀ, ਕਿਉਂਕਿ ਜਿਹੜਾ ਪਸ਼ੂ ਘਰੇ ਕਿਸੇ ਨੇ ਸਾਂਭਿਆ ਹੁੰਦਾ ਉਹਦੀ ਫੈਟ ਫੂਡ ਦਾ ਕਲੀਅਰ ਕਰ ਦਿਆ ਕਰੋ।
ਹਾਂਜੀ ਹਾਂਜੀ, ਨਹੀਂ ਫੈਟ ਫੂਡ ਤਾਂ ਵਧੀਆ ਇਹਦੀ ਹੈ ਹੀ, ਮੱਝਾਂ ਵਰਗੀ ਆ ਤੇ ਉਹਦੇ ਲੇਬਰ ਲੂਬਰ ਖਣੋ ਆਪਾਂ ਵੇਚਣੀ ਉਦਾਂ ਦੇ, ਇਹੋ ਜਿਹੀ ਗਾਂ ਵੇਚਣ ਦੀ ਲੋੜ ਹੀ ਨਹੀਂ।
ਚਲੋ ਜੋ ਆਪਾਂ ਦੱਸ ਸਕਦੇ ਹਾਂ। ਮੱਝ ਆ,
ਹਾਂਜੀ ਹਾਂਜੀ,
ਬਿਲਕੁਲ ਬਿਲਕੁਲ। ਲਓ ਵੀ ਸੌ ਘਰਾਂ ਦੇ ਵਿੱਚ ਰੁਝੇਵੇਂ ਹੁੰਦੇ ਆ, ਠੀਕ ਆ ਜੀ। ਬਾਕੀ ਕਈ ਵਾਰ ਲੇਬਰ ਦੀ ਘਾਟ, ਕਮੀ ਪੇਸ਼ੀ ਕਰਕੇ ਕਈ ਵਾਰ ਪਸ਼ੂ ਦੇਣਾ ਪੈਂਦਾ, ਵੇਚਣਾ ਪੈਂਦਾ। ਇੱਕ ਵਾਰੀ ਤਾਂ ਆਪਾਂ ਥੋੜਾ ਖੋਲ ਕੇ ਤੋੜ ਕੇ ਦਿਖਾਉਣੇ ਆ ਤਸੱਲੀ ਦੇ ਨਾਲ। ਵੈੜ ਤੁਸੀਂ ਚੈੱਕ ਕਰ ਲਿਓ, ਲੜਾ ਲੁੜਾ ਹਵਾਨੇ ਲੇਵੇ ਦੇ ਵਿੱਚ ਕਾਫੀ ਆ। ਉਮੀਦ ਆਪਾਂ ਕਰ ਸਕਦੇ ਆ ਵੀ ਕਰਮਾਂ ਦੀ, ਠੀਕ ਹੈ ਜੀ, ਦੋ ਚੌਂ ਦਿਨਾਂ ਦੇ ਵਿੱਚ ਹੋਰ ਵੀ ਲੇਵਾ ਭਰ ਦੂਗੀ।
ਇਹ ਤਾਂ ਫੁੱਲ ਭਰੂਗੀ ਸੰਧੂ ਸਾਹਿਬ, ਇਹ ਤੋਂ ਬੈਠਾ ਨਹੀਂ ਜਾਂਦਾ ਹੁੰਦਾ ਕਰਮਾਂ ਵਾਲੀ।
ਹਾਂ, ਪੂਰੀ ਬਣਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ
ਲੈ ਵੀ ਠੀਕ ਆ ਜੀ। ਲਓ ਵੀ ਜਿਹੜੇ ਆਪਣੇ ਸੱਜਣ ਵੀਰ ਨੇ ਘਰੇ ਟਿਕਾਉਣੀ ਆ, ਖਾਸ ਤੌਰ ਤੇ ਇਸ ਵੈੜ ਨੂੰ ਤੁਸੀਂ ਹੱਥ ਪਾ ਲਿਆ ਜੇ। ਸੀਲ ਸਾਊ ਆ, ਥੋੜਾ ਜਿਹਾ ਲੰਬਾ ਇੱਕ ਵਾਰੀ ਆਪੀ ਅੱਗੋਂ ਘੁਮਾ ਕੇ ਨਾ ਵੀਰ ਲੰਬਾ ਮਾੜਾ ਤੋੜ ਦਿਆ ਜੇ ਇਹਨੂੰ। ਬਾਕੀ ਢਾਂਚਾ ਵੇਖੋ ਮੇਰਾ ਭਰਾ, ਫੁੱਲ ਵਜਨ ਵੇਟ, ਭਾਰੀ ਸਰੀਰਕ ਬਣਤਰ ਵੀ ਮਈਆਂ ਵਾਂਗੂ ਪਲੀ ਪਲੋਸੀ ਆ। ਇੱਕ ਵਾਰੀ ਫੇਰ ਗੇੜਾ ਕਢਾ ਦੇ ਵੀਰ।
ਹਾਂਜੀ, ਇੱਧਰ ਆਇਆ
ਮੱਝਾਂ ਵਰਗੀ ਜਿਹੜੀ ਦੋਸਤੋ ਪਲੀ ਪਲੀਤੀ ਆ, ਫੁੱਲ ਰਾਜੀ ਆ, ਫੁੱਲ ਵਜਨ ਵੇਟ ਆ।
ਬਿਲਕੁਲ ਡਾਰਕ ਰੈੱਡ ਕਲਰ ਵੀ ਆਪਾਂ ਕਹਿ ਦਿੰਦੇ ਆ, ਲਾਲ ਰੰਗ ਵੀ ਕਹਿ ਦਿੰਦੇ ਆ ਇਹਨੂੰ ਗਾੜਾ। ਬਾਕੀ ਚੌੜਾ ਪਿੱਠ ਪੁੜਾ। ਸੋ ਜੋ ਵੀ ਬਣਤਰ, ਜੋ ਵੀ ਸਟਰਕਚਰ ਹੈ ਇਸ ਵੈੜ ਦਾ, ਉਹ ਤੁਹਾਡੇ ਸਾਹਮਣੇ ਆ।
ਹਾਲਾ ਭਾਵੇਂ ਇੱਥੇ ਵੱਜ ਕੇ ਚੋਈ ਜਾਓ, ਇਹ ਤਾਂ ਕਰਮਾ ਨਹੀਂ ਨਹੀਂ ਕੋਈ ਚੱਕਰ ਨਹੀਂ, ਜਿੱਥਾ ਮਰਜ਼ੀ ਧਾਰਾ ਮਾਰੀ ਜਾਵੇ ਭਾਵੇਂ ਬੰਦਾ।
ਹਾਂ, ਤੇ ਇਹ ਨਹੀਂ ਹੈਗਾ ਵੀ ਕੋਈ ਥਾਂ ਦੀ ਅਦਲਾ ਬਦਲੀ ਕਰ ਲਈ ਤੇ ਦੂਜੀ ਥਾਂ ਜਾ ਕੇ ਕੋਈ ਟੱਪੋ ਟੱਪੋ ਕਰੂੰਗੀ ਕਰਮਾਂ ਵਾਲੀ। ਨੇਚਰ ਵਾਈਜ਼ ਵੀ ਬੜੀ ਠੰਡੀ ਧੀਰੀ ਹੈ, ਜਿਵੇਂ ਆਪਾਂ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਰਹੇ ਆ।
ਆ ਜਾ
ਸੋ ਚਾਰੂ ਵੀ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ, ਚਾਰੂ ਵੀ ਬਹੁਤ ਆ।
ਆ ਜਾ ਆ ਜਾ।
ਤੇ ਚੌਦਾਂ ਲੀਟਰ ਇੱਕ ਵਾਰੀ ਫੇਰ ਰਿਪੀਟ ਕਰਦੇ ਨੇ, ਪਹਿਲੇ ਸੂਏ ਚੌਦਾਂ ਕੁ ਲੀਟਰ ਦੀ ਮਿਲਕਿੰਗ ਇਸ ਵੈੜ ਨੇ ਕਰਵਾਈ ਆ। ਸੋ ਬਾਕੀ ਮੇਰਾ ਭਰਾ ਕੋਈ ਚੰਗੀ ਸੇਵਾ ਕਰ ਲੂਗਾ, ਚੰਗਾ ਦੁੱਧ ਤੁਸੀਂ ਲੈ ਲਓਗੇ। ਆਹ ਦੇਖੋ, ਲੈ ਵੀ ਹੈਪੀ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ ਮੁੱਲ ਇਹਦਾ ਆਪਾਂ ਜਾਇਜ਼ ਹੀ ਕਰਨਾ, ਭੈਣ ਭਰਾ ਜਿਹੜੇ ਲੈਣ ਦੇਣ ਵਾਲਾ ਹੀ ਕਰਨਾ, ਐਵੇਂ ਨਹੀਂ ਜ਼ਿਆਦਾ ਕਰਨਾ।
ਆ ਬਿਲਕੁਲ ਆ ਹੂੰ ਸੱਠ ਹਜ਼ਾਰ ਦੀ।
ਹਾਂਜੀ, ਕੋਈ ਨਹੀਂ ਸੱਠ ਹਜ਼ਾਰ ਦੀ ਦੇ ਦਾਂਗੇ, ਮੁੱਲ ਤਾਂ ਸੱਠ ਕਰਦੇ ਆ ਤੇ ਕੋਈ ਨਹੀਂ ਜੋ ਮਾਨਤਾ ਨਾ ਤੁਸੀਂ ਦੱਸੋ, ਕੋਈ ਨਹੀਂ ਕਰ ਦਾਂਗੇ।
ਆ ਨਹੀਂ ਜਾਇਜ਼ ਆ ਮੁੱਲ ਤਾਂ ਤੇਰਾ, ਜੋ ਪਹਿਲਾਂ ਵੀ ਡਿਮਾਂਡ ਜਾਇਜ਼ ਕੀਤੀ ਆ, ਫਿਰ ਵੀ ਵਿੱਚੋਂ ਚਲੋ ਕੋਈ ਕਰਨਾ ਸ਼ੋਰ ਜੱਪਾ ਤੇ ਹੈਪੀ ਇੱਕੋ ਇੱਕ ਗੱਲ ਕਰਦੇ ਵੀ ਜਿਹੜਾ ਕੋਈ ਪਚਵੰਜਾ ਦੀ।
ਹਾਂਜੀ ਹਾਂਜੀ, ਨਹੀਂ ਡਿਮਾਂਡ ਆਪਾਂ ਜਾਇਜ਼ ਕੀਤੀ, ਕੋਈ ਨਹੀਂ ਕੋਈ ਨਹੀਂ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਲਓ ਵੀ ਕਸਰਾਂ ਕਰਤੀਆਂ, ਪਚਵੰਜਾ ਹਜ਼ਾਰ ਦੀ ਵੈੜ ਮਿਲ ਜਾਣੀ ਹੈ ਤੁਹਾਨੂੰ, ਠੀਕ ਹੈ ਜੀ।
ਹਾਂਜੀ ਹਾਂਜੀ, ਕੋਈ ਬਾਕੀ ਬਹੁਤ ਵਧੀਆ, ਜਿਸ ਤਰ੍ਹਾਂ ਮਰਜ਼ੀ ਕੋਈ ਚੋਵੇ, ਇੱਕ ਮੋ ਕੋਈ ਚੱਕਰ ਨਹੀਂ ਕਰੀ, ਬਹੁਤ ਠੰਡੀ ਧੀਰੀ ਏ ਉਹ।
ਆਹ ਦੇਖੋ ਸੀਲ ਸਾਊ, ਠੀਕ ਆ ਜੀ।
ਹਾਂਜੀ ਹਾਂਜੀ, ਜਿੱਦਾਂ
ਸੋ ਠੰਡੀ ਧੀਰੀ ਵੈੜ ਆ ਮੇਰਾ ਭਰਾ, ਸੀਲ ਸਾਊ ਆ, ਜਿਹੜੇ ਪਾਸੇ ਮਰਜ਼ੀ ਬੈਠ ਕੇ ਤਸੱਲੀ ਕਰੀ ਚੱਲਿਆ ਜੀ, ਠੀਕ ਆ। ਨਹੀਂ ਚੰਗੀ ਆ ਵੈੜ, ਥੱਲਿਓਂ ਖਲਾਰ ਖਲੂਰ ਲੇਵੇ ਦਾ ਬੜਾ।
ਹਾਂਜੀ ਹਾਂਜੀ ਹਾਂਜੀ, ਇਹ ਤੇ ਖਿੱਲਰਨਾ, ਇਹਦੇ ਦਿਨ ਖੜੂਗੀ, ਦੋ ਚਾਰ ਉੱਤੇ ਖੜਦੀ ਹੁੰਦੀ ਆ, ਦਿਨ ਕੱਲ ਹੀ ਪੂਰੇ ਹੋਏ ਜੀ ਇਹਦੇ।
ਹੂੰ ਲੈ ਵੀ ਠੀਕ ਆ ਜੀ, ਦਿਨ ਕੱਲ ਹੀ ਪੂਰੇ ਹੋਏ ਆ ਦੋਸਤੋ, ਜਿਹੜੇ ਹਿਸਾਬ ਨਾਲ ਵਜਨ ਲੋਡ ਵਾਲੀ ਹੈ, ਕੋਈ ਦੋ ਚਾਰ ਪੰਜ ਦਿਨ ਲੈ ਕੇ ਚਲੀ ਗਈ ਤੇ ਥੱਲਿਓਂ ਵੀ ਕਰਮ ਵਾਲੀ ਸਵਾਦ ਆ ਜਾਊਗਾ, ਵੇਖਣ ਜੋਗੀ ਸ਼ੈ ਬਣੂਗੀ ਥੱਲਿਓਂ, ਆਵਾਂ ਧਾਵਾਂ ਤੇ ਆ ਜਾਣਾ ਇਹਨੇ ਅਜੇ।
ਹਾਂਜੀ ਹਾਂਜੀ, ਖੜੂਗੀ ਦਿਨ। ਹਾਂਜੀ, ਖੜੂ ਖੜੂ ਪੰਜ ਦਿਨ ਹੈ। ਹਾਂਜੀ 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 ਹਾਂਜੀ, ਪੂਰੇ ਆਵਾਂ ਤਾਂ ਤੇ ਆ।
ਤੇ ਹੈਪੀ ਇਹ ਇੱਕੋ ਇੱਕ ਅੱਜ ਨਗ ਸੀ ਵੀਰੇ, ਤੇ ਕੰਟੈਕਟ ਨੰਬਰ ਇੱਕ ਬੋਲਦੇ ਭਰਾ।
ਹਾਂਜੀ ਹਾਂਜੀ, ਇੱਕੋ ਹੀ ਬਸ। ਅੱਸੀ ਪੰਜ ਸੌ ਚਾਲੀ ਇਕੱਤੀ ਇੱਕ ਸੌ ਚਾਲੀ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਇਹ ਨੰਬਰ ਜਿਹੜੇ ਆ ਦੋਸਤੋ ਸਕਰੀਨ ਦੇ ਉੱਪਰ ਲੱਗ ਚੁੱਕੇ ਆ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਅੱਜ ਇਸ ਵੀਡੀਓ ਦੇ ਵਿੱਚ ਇੱਕੋ ਇੱਕ ਤੁਹਾਨੂੰ ਇਹ ਨਗ ਆਪਾਂ ਦਿਖਾਉਣਾ ਸੀਗਾ ਬੈਡ। ਧੰਨਵਾਦ ਹੈ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।